ਦਿਨ ਰਾਤ ਖੇਤਾਂ 'ਚ ਕਰਨ ਨੂੰ ਮਿਹਨਤਾਂ, ਮਿੱਟੀ ਮੱਥੇ ਲਾ ਕੇ ਜੋ। ਉਹ ਦਿਨ ਰਾਤ ਖੇਤਾਂ 'ਚ ਕਰਨ ਨੂੰ ਮਿਹਨਤਾਂ, ਮਿੱਟੀ ਮੱਥੇ ਲਾ ਕੇ ਜੋ। ਹਾੜ ਦੀਆਂ ਧੁੱਪਾਂ ਪਿੰਡੇ ਤੇ ਹੰਢਾਵਦੇ, ਮਨ ਸਮਝਾ ਕੇ ਜੋ। ਕਰਦੇ ਕਮਾਈ ਹੱਥੀਂ ਦਸਾਂ ਨੋਹਾਂ ਦੀ, ਆਦਤਾਂ ਸਿਖਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਉਹ ਮਿੱਟੀ ਸਾਡੀ ਮਾਂ ਏ, ਇਹ ਤੋਂ ਹੋਣਾ ਵੱਖ ਨਾ, ਇਹਦੇ ਸੰਗ ਪੁੱਗਣਾ। ਭੋਏ ਬਿਨਾਂ ਜੱਟ ਕੋਲ ਹੁੰਦਾ ਕੱਖ ਨਾ, ਇੱਥੋਂ ਸੋਨਾ ਉੱਗਣਾ। ਕਰਜ਼ੇ ਦੇ ਭਾਰ ਦੀਆਂ ਪੰਡਾਂ ਭਾਰੀਆਂ ਸਾਨੂੰ ਫਾਹੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਖੂਨ ਤੇ ਪਸੀਨਾ ਜਿਹਦਾ ਇੱਕ ਹੋ ਕੇ ਤੇ ਮਿੱਟੀ ਵਿੱਚ ਡੁੱਲਦਾ। ਹੱਕ ਲੈਣ ਲਈ ਦੱਸੋ ਕਾਹਤੋਂ ਰੋ ਕੇ ਤੇ ਸੜਕਾਂ ਤੇ ਰੁੱਲਦਾ। ਓਏ ਉੱਚਿਆਂ ਘਰਾਣਿਆਂ ਦੀ ਗੋਦ ਬੈਠ ਕੇ ਅੱਖ ਨਾ ਮਿਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਪਿੰਡਿਆਂ ਤੇ ਪਈਆਂ ਨੇ ਝਰੀਟਾਂ ਡਾਢੀਆਂ, ਮੱਥਿਆਂ ਤੇ ਨੂਰ ਨਾ। ਖੇਤਾਂ ਵਿੱਚ ਚੜ੍ਹਦੀ ਜਵਾਨੀ ਹੰਢਦੀ, ਅੱਖਾਂ 'ਚ ਸਰੂਰ ਨਾ। ਉਹ ਖੇਤਾਂ ਵਿੱਚ ਚੜ੍ਹਦੀ ਜਵਾਨੀ ਹੰਢਦੀ, ਅੱਖਾਂ 'ਚ ਸਰੂਰ ਨਾ। ਰੁੱਤਾਂ ਵਸਲਾਂ ਦੀਆਂ ਨੇ ਗਹਿਣੇ ਹੋ ਗਈਆਂ, ਨੀਂਦਰਾਂ ਨਾ ਆਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਹੱਥਾਂ ਦਿਆਂ ਅੱਟਣਾਂ ਨੂੰ ਤੱਕ ਤੱਕ ਕੇ ਕਾਹਤੋਂ ਝੁਰੀ ਜਾਵੇਂ ਤੂੰ। ਹੱਥਾਂ ਦਿਆਂ ਅੱਟਣਾਂ ਨੂੰ ਤੱਕ ਤੱਕ ਕੇ ਕਾਹਤੋਂ ਝੁਰੀ ਜਾਵੇਂ ਤੂੰ। ਰੁੱਖੀ ਸੁੱਖੀ ਖਾ ਕੇ ਰਹੇ ਪੇਟ ਪਾਲਦਾ, ਕਿਉਂ ਨਾ ਰੱਜ ਖਾਵੇਂ ਤੂੰ। ਉਹ ਕੰਮੀਆਂ ਦੇ ਦਿਲਾਂ ਉੱਤੋਂ ਹੱਥ ਰੱਖ ਕੇ, ਕੰਮੀਆਂ ਦੇ ਦਿਲਾਂ ਉੱਤੇ ਹੱਥ ਰੱਖ ਕੇ ਦੇਖਣਾ ਨਾ ਚਾਹੁੰਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ।
ਉਹ ਵੱਡੇ ਵੱਡੇ ਢਿੱਡਾਂ ਵਾਲੇ ਸ਼ਾਹੂਕਾਰ ਜੋ ਬੋਹਲਾਂ ਕੋਲ ਆਣ ਕੇ, ਮਿਹਨਤਾਂ ਦੇ ਖੂਨ ਦੀਆਂ ਲਾਉਣ ਬੋਲੀਆਂ ਖੜੇ ਛਾਤੀ ਤਾਣ ਕੇ। ਹਾੜੀ ਸਾਉਣੀ ਵਾਲਾ ਹਿਸਾਬ ਕੱਟ ਕੇ ਬਹੀ ਤੇ ਗੂਠਾ ਨੇ ਲਵਾਉਂਦੀਆਂ। ਹਾੜੀ ਸਾਉਣੀ ਵਾਲਾ ਹਿਸਾਬ ਕੱਟ ਕੇ ਬਹੀ ਤੇ ਗੂਠਾ ਨੇ ਲਵਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਉਹ ਪੂੰਜੀਵਾਦ ਵਾਲੇ ਦੈਂਤ ਲੁੱਕ ਲੁੱਕ ਕੇ ਖਾਈ ਜਾਣ ਚੂੰਡ ਕੇ, ਧਰਤੀ ਦੇ ਪੁੱਤਰੋ ਤਿਆਗੋ ਨੀਂਦਰਾਂ ਕੱਢ ਲਿਆਵੋ ਢੂੰਡ ਕੇ। ਪਾੜੋ ਰਾਜ ਕਰੋ ਵਾਲੀ ਨੀਤੀ ਨਾਲ ਜੋ ਆਪਸੀ ਲੜਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਉਹ ਵੋਟਾਂ ਵੇਲੇ ਕਿਤੇ ਸੈਦੋਕੇ ਨਾ ਵੇਚ ਦਿਓ ਆਪਣੀ ਜ਼ਮੀਰ ਨੂੰ। ਵੋਟਾਂ ਵੇਲੇ ਕਿਤੇ ਸੈਦੋਕੇ ਨਾ ਵੇਚ ਦਿਓ ਆਪਣੀ ਜ਼ਮੀਰ ਨੂੰ। ਲੋਟੂ ਲਾਣੇ ਹੋ ਕੇ ਮਜਬੂਰ ਦੇਖ ਲਿਓ ਭੱਜਣੇ ਅਖੀਰ ਨੂੰ। ਉਹ ਮੁਫਤ ਖੋਰੀ ਦੇ ਝੂਠੇ ਲਾਲਚਾਂ ਚ ਪਾ ਸਾਨੂੰ ਭਰਮਾਉਂਦੀਆਂ। ਮੁਫਤ ਖੋਰੀ ਦੇ ਝੂਠੇ ਲਾਲਚਾਂ ਚ ਪਾ ਸਾਨੂੰ ਭਰਮਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਜ ਸਰਕਾਰਾਂ ਸਾਡਾ ਸਾਥ ਦੇਣ ਨਾ, ਬਸ ਲਾਰੇ ਲਾਉਂਦੀਆਂ। ਅੱਗੇ ਸ਼ੇਅਰ ਕਰ ਦਿਓ ਵੀਰ ਜੀ। ਬਹੁਤ ਬਹੁਤ ਧੰਨਵਾਦ।